ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਜੀ ਆਇਆਂ ਵੀ ਕਹਿਣਾ। ਔਰ ਮੈਨੂੰ ਲੱਗਦਾ ਹੈ ਇਸ ਇਲੈਕਸ਼ਨ ਤੋਂ ਪਹਿਲਾਂ ਇਹ ਲਾਸਟ ਪ੍ਰੈਸ ਕਾਨਫਰੰਸ ਹੈ, ਕਿਉਂਕਿ ਬਿਹਤਰ ਤਾਂ ਇਹ ਹੁੰਦਾ ਵੀ ਜੇ ਲੁਧਿਆਣੇ ਦੀ ਜਾਂ ਪੰਜਾਬ ਦੀ ਇਸ਼ੂਜ਼ ਦੀ ਗੱਲ ਜਿਹੜੀ ਆ, ਉਹ ਅਸਲੀ ਗੱਲ ਹੈ ਹੁੰਦੀ। ਲੇਕਿਨ ਬਦਕਿਸਮਤੀ ਇਹ ਹੈ ਕਿ ਜਿਹੜੀ ਸਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਇੱਕ ਇਵੈਂਟ ਮੈਨੇਜਮੈਂਟ ਦੀ ਕੰਪਨੀ ਦੇ ਤੌਰ ਤੇ ਗੱਲ ਕਰਦੀ ਹੈ, ਕੰਮ ਕਰਦੀ ਹੈ, ਕਿਉਂਕਿ ਕੇਜਰੀਵਾਲ ਜੀ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਜਿਹੜੀ ਉਹ ਰਨ ਕਰਦੇ ਆ। ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਸਭ ਤੋਂ ਪਹਿਲਾਂ ਬਦਲਾਅ ਵਾਲੀ ਇਹਨਾਂ ਨੇ ਗੱਲ ਕੀਤੀ ਸੀ। ਵੈਸੇ ਤਾਂ ਸਾਰੀਆਂ ਗੱਲਾਂ ਤੁਹਾਨੂੰ ਯਾਦ ਹੈ ਤੇ ਤੁਹਾਡੇ ਕੈਮਰਿਆਂ 'ਚ ਵੀ ਹੋਣਗੀਆਂ, ਸਿਰਫ ਮੈਂ ਤੁਹਾਨੂੰ ਦੁਬਾਰਾ ਯਾਦ ਕਰਾਉਣ ਲੱਗਿਆ। ਤੇ ਬਦਲਾਅ ਦੇ ਰੂਪ ਦੇ ਵਿੱਚ ਇਹਨਾਂ ਨੇ ਦੋ ਕੰਮ ਕੀਤੇ। ਇੱਕ ਤਾਂ ਵਿਰੋਧੀਆਂ ਤੇ ਪਰਚੇ ਦਰਜ ਕੀਤੇ ਤੇ ਵਿਕਟਮ ਕਾਰਡ ਖੇਡਣ ਲਈ ਇਹਨਾਂ ਨੇ ਕੁਝ ਆਪਣੇ ਐਮਐਲਏ ਤੇ ਪਰਚੇ ਦਰਜ ਕੀਤੇ ਤੇ ਜਿਹੜਾ ਵਿਰੋਧੀ ਸੀ ਉਹਨਾਂ ਨੂੰ FIR quash ਵੀ ਹੋ ਗਈਆਂ ਤੇ ਕਿਤੇ ਵੀ ਉਹ ਪਰਚੇ ਖੜੇ ਨਹੀਂ। ਲੇਕਿਨ ਅਸਲੀਅਤ ਇਹ ਆ ਕਿ ਜਿਹੜੇ ਇਹਨਾਂ ਦੇ ਸੀ, ਚਾਹੇ ਉਹ ਸਿੰਗਲਾ ਜੀ ਸੀ, ਚਾਹੇ ਅਮਿਤ ਰਤਨ ਸੀ, ਚਾਹੇ ਅਮਨ ਅਰੋੜਾ ਜੀ ਸੀ ਤੇ ਚਾਹੇ ਕਟਾਰੂ ਚੱਕ ਸੀ, ਮੈਨੂੰ ਲੱਗਦਾ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਜਿਹੜਾ ਉਹ ਕਿਤੇ ਵੀ ਲਿਆ ਕੇ ਨਹੀਂ ਖੜਾ ਕੀਤਾ। ਇੱਥੋਂ ਤੱਕ ਕਿ ਜਿਹੜਾ ਸਾਡੇ ਡਾਕਟਰ ਵਿਜੇ ਸਿੰਗਲਾ ਸੀ, ਉਹਨਾਂ ਦੀ ਤਾਂ ਈਵਨ ਕਿ ਅਨਟ੍ਰੇਸ ਰਿਪੋਰਟ ਜਿਹੜੀ ਆ ਉਹ ਸਬਮਿਟ ਕਰ ਦਿੱਤੀ। ਇਹ ਅਸਲੀ ਗੱਲ ਹੈ, ਇਹਨਾਂ ਦਾ ਬਦਲਾਅ ਸੀ। ਤੇ ਜਿਹੜਾ ਇਨਕਲਾਬ ਸੀ ਉਹ ਟੋਟਲੀ ਫਰਜ਼ੀ ਸੀਗਾ। ਔਰ ਇਹਨਾਂ ਦੇ ਜਿਹੜੇ ਫਰਜ਼ੀ ਇਨਕਲਾਬੀ ਆ, ਉਹਨਾਂ ਦੇ ਮੋਢੀ ਜਿਹੜੇ ਆ, ਉਹ ਅਸਲੀ ਗੱਲ ਹੈ ਕੇਜਰੀਵਾਲ ਜੀ ਬੇਲ ਤੇ ਆ, ਸਿਸੋਦੀਆ ਜੀ ਬੇਲ ਦੇ ਉੱਤੇ ਆ, ਸਤਿੰਦਰ ਜੈਨ ਬੇਲ ਦੇ ਉੱਤੇ ਆ, ਇਹਨਾਂ ਦੇ ਵੈਭਵ ਜੀ ਬੇਲ ਤੇ ਆ, ਵਿਜੇ ਨਾਇਰ ਬੇਲ ਤੇ ਆ, ਵਿਜੇ ਸਿੰਗਲਾ ਬੇਲ ਤੇ ਆ, ਅਮਿਤ ਰਤਨ ਬੇਲ ਤੇ ਆ ਤੇ ਗੱਜਣ ਮਾਜਰਾ ਜੀ ਬੇਲ ਤੇ ਆ। ਇਹ ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਕੱਟੜ ਇਮਾਨਦਾਰ ਆ, ਤੇ ਹੁਣ ਕੱਟੜ ਇਮਾਨਦਾਰ ਤਾਂ ਕਹਿਣੋਂ ਹਟ ਗਿਆ। ਮੈਨੂੰ ਨਹੀਂ ਲੱਗਦਾ ਵੀ ਇਸ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਇੱਕ ਵੀ ਵੋਟ ਕੱਟੜ ਇਮਾਨਦਾਰੀ ਦੇ ਨਾਂ ਤੇ ਮੰਗੀ।
ਇਹ ਇਹਨਾਂ ਦੀ ਅਸਲੀਅਤ ਹੈ। ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਇਵੈਂਟ ਸ਼ੁਰੂ ਕੀਤਾ ਰੰਗਲਾ ਪੰਜਾਬ, ਤੇ ਰੰਗਲਾ ਪੰਜਾਬ ਦੇ ਹਾਲਾਤ ਇੱਥੋਂ ਤੱਕ ਮਾੜੇ ਹੋ ਗਏ ਵੀ extortion, daylight robbery, murder, even ਅੱਜ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਇੱਕ ਮੀਡੀਆ ਹਾਊਸ ਦੇ ਅੰਦਰ ਜਿਹੜੀ ਲੜਾਈ, ਔਰ ਇੰਨਾ ਉਹ ਬਿਜ਼ੀ ਏਰੀਆ ਹੋਣ ਦੇ ਬਾਵਜੂਦ ਇੱਕ ਕਿਡਨੈਪਿੰਗ ਹੋਈ ਆ, ਔਰ ਉਹਨਾਂ ਦਾ ਬਾਈ ਚਾਂਸ ਜਿਹੜਾ ਪੱਤਰਕਾਰ ਹੈ, ਉਹ ਮੈਨੂੰ ਲੱਗਦਾ ਬਾਹਰ ਖੜ ਕੇ ਰਿਪੋਰਟਿੰਗ ਕਰ ਰਿਹਾ ਸੀ ਔਰ ਉਹਦੇ ਵਿੱਚ ਉਹ ਸਾਰੀ ਕੈਦ ਹੋ ਗਈ ਆ ਥੋੜੇ ਘੰਟੇ ਪਹਿਲਾਂ, 5-4 ਘੰਟੇ ਪਹਿਲਾਂ। ਤੇ ਉਹਦੇ ਤੋਂ ਅੱਗੇ ਆ ਗਈ ਇਹਨਾਂ ਦੀ ਸਿੱਖਿਆ ਕ੍ਰਾਂਤੀ। ਤੇ ਸਿੱਖਿਆ ਕ੍ਰਾਂਤੀ ਮੈਨੂੰ ਲੱਗਦਾ ਹੁਣ ਬਹੁਤੀ ਕਹਿਣ ਦੀ ਜ਼ਰੂਰਤ ਨਹੀਂ ਹੈ, ਆਪ ਹੀ ਛੱਡ ਛੁੱਟ ਗਏ, ਕਿਉਂਕਿ ਬਾਥਰੂਮਾਂ ਦੇ ਉਦਘਾਟਨ ਕਰਕੇ ਇਹਨਾਂ ਦੇ ਐਮਐਲਏ, ਸੱਚੀ ਗੱਲ ਆ, ਭੱਜਣ ਭੁੱਜਣ ਲੱਗ ਪਏ, ਉਹ ਕਹਿੰਦੇ ਨਾ। ਔਰ ਉਹਦੇ ਵਿੱਚ ਐਜੂਕੇਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਨਾ ਮਾਸਟਰ ਕੈਡਰ, ਨਾ ਲੈਕਚਰਰ, ਨਾ ਹੈੱਡਮਾਸਟਰ, ਨਾ ਪ੍ਰਿੰਸੀਪਲ, ਇੱਕ ਵੀ ਭਰਤੀ ਨਹੀਂ ਕੀਤੀ। ਔਰ 40% ਤੋਂ ਵੱਧ ਜਿਹੜੇ ਸਕੂਲ ਆ, ਉਹ ਵਿਦਆਊਟ ਪ੍ਰਿੰਸੀਪਲ ਆ। ਈਵਨ ਸੰਗਰੂਰ ਦੇ ਵਿੱਚ 60% ਤੋਂ ਵੱਧ ਜਿਹੜੇ ਆ, ਉਹ ਪ੍ਰਿੰਸੀਪਲ ਨਹੀਂ ਹੈਗੇ। ਬਰਨਾਲੇ 'ਚ 70% ਹੈ ਨਹੀਂ ਤੇ ਮਾਨਸਾ ਦੇ ਵਿੱਚ 82% ਹੈ ਨਹੀਂ। ਔਰ ਜਿਹੜੀਆਂ ਅਸੀਂ ਈਵਨ ਕਿ ਅਸਾਮੀਆਂ ਵੀ ਕੱਢੀਆਂ, ਇਹਨਾਂ ਨੇ ਉਹ 4 ਸਾਲ ਬਾਅਦ ਉਹ ਈਵਨ ਕਿ ਨੋਟੀਫਿਕੇਸ਼ਨ ਵੀ ਜਿਹੜਾ ਉਹ ਵਿਡਰਾਅ ਕਰ ਲਿਆ। ਉਦੋਂ ਅੱਗੇ ਆ ਗਈ ਇਹਨਾਂ ਦੀ ਕ੍ਰਾਂਤੀ ਜਿਹੜੀ ਆਹ ਯੁੱਧ ਨਸ਼ਿਆਂ ਵਿਰੁੱਧ ਤੇ ਪਤਾ ਨਹੀਂ ਕਿਹੜੇ ਪਿੰਡ ਪਿੰਡ ਜਿਹੜੀ ਕਿਹੜੀ ਕੀ ਨਾਂ ਸੀਗਾ, ਪਿੰਡ ਪਿੰਡ ਜਿਹੜਾ ਉਹ ਕੀ ਨਹੀਂ, ਨਸ਼ਿਆਂ ਵਿਰੁੱਧ ਯਾਤਰਾ ਜਿਹੜੀ ਵੀ ਅਸੀਂ ਪਿੰਡੋਂ ਪਿੰਡ ਜਾਣਾ, ਕਿ ਬਠਿੰਡੇ ਜ਼ਿਲ੍ਹੇ ਦੇ ਬਖਤੌਰ ਭਾਈ ਪਿੰਡ ਦੇ ਵਿੱਚ ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਪਿੰਡ ਪਿੰਡ ਜਾਣ ਦਾ ਐਲਾਨ ਸੀ ਔਰ ਉਹਦੇ ਵਿੱਚ ਐਸਐਚਓ ਸਾਰੇ ਪਿੰਡ ਨੂੰ ਧਮਕਾ ਰਿਹਾ ਭਈ ਖਬਰਦਾਰ, ਕਿਉਂਕਿ 31 ਮਈ ਅਸੀਂ, ਔਰ ਇਹ ਚੌਥੀ ਡੈਡਲਾਈਨ ਐਕਸਟੈਂਡ ਕੀਤੀ ਹੈ ਇਹਨਾਂ ਨੇ, ਚੌਥੀ ਵਾਰੀ। ਤੁਹਾਨੂੰ ਯਾਦ ਹੋਣਾ, ਇੱਕ ਵਾਰੀ ਹਰਮੰਦਰ ਸਾਹਿਬ ਦੇ ਵਿੱਚ ਇਹ ਬੱਚੇ ਲੈ ਕੇ ਗਏ ਸੀਗੇ, ਕਹਿੰਦੇ ਸੀ ਵੀ ਅਸੀਂ ਤਾਂ ਨਸ਼ਿਆਂ ਦਾ ਬਿਲਕੁਲ ਖਾਤਮਾ ਜਿਹੜਾ ਕਰ ਦਿੱਤਾ। ਤੇ 31 ਮਈ ਤੋਂ ਬਾਅਦ ਜਿਹੜਾ ਇਹ ਹੋ ਰਿਹਾ, ਔਰ ਇਹਨਾਂ ਦਾ ਇੱਕ ਸੰਗਰੂਰ ਦਾ ਹੀ ਡੀਐਸਪੀ ਉਹਦੇ ਵਿੱਚ ਜੇਲ੍ਹ ਦੇ ਵਿੱਚ ਡਰੱਗ ਸਪਲਾਈ ਕਰਦਾ ਇਹਨਾਂ ਨੇ ਫੜ ਹੋਇਆ। ਸੋ ਇਹ ਇਹਨਾਂ ਦੇ ਹਾਲਾਤ ਹੈ। ਮੈਂ ਇਸ ਕਰਕੇ ਤੁਹਾਨੂੰ ਯਾਦ ਕਰਾਇਆ ਕਿ ਅਸਲੀ ਗੱਲ ਹੈ ਕਿ ਮੈਂ ਇੱਕ ਸੀਰੀਅਸ ਨੇਚਰ ਦਾ ਬੰਦਾ, ਕਿ ਗੱਲ ਤਾਂ ਇਸ਼ੂਜ਼ ਦੀ ਹੋਣੀ ਚਾਹੀਦੀ ਆ। ਗੱਲ ਤਾਂ ਜੇ ਇਹਨਾਂ ਨੇ ਜਿੰਨੇ ਹੋਰਡਿੰਗਸ ਲਾਏ ਆ, ਉਹਦੇ ਵਿੱਚ ਮੈਨੂੰ ਲੱਗਦਾ ਪਹਿਲੇ ਇੱਕ ਹਫ਼ਤੇ ਇਹ ਸੀਗਾ ਵੀ ਅਸੀਂ ਦੁੱਗਣੀ ਰਫ਼ਤਾਰ ਕਰ ਦੇਵਾਂਗੇ ਆਉਣ ਵਾਲੇ 18 ਮਹੀਨਿਆਂ 'ਚ। ਫਿਰ ਅਗਲੇ ਤਿੰਨਾਂ ਚੌਂ ਦਿਨਾਂ ਬਾਅਦ ਇਹਨਾਂ ਨੇ ਕਹਿਤਾ ਤਿੱਗਣੀ ਕਰ ਦੇਵਾਂਗੇ, ਫਿਰ ਕਹਿੰਦੇ ਚੌਥੀ ਚੌਗਣੀ ਕਰ ਦਾਂਗੇ। ਔਰ ਚੰਗਾ ਤਾਂ ਇਹ ਹੁੰਦਾ ਵੀ ਜੇ ਇਹ ਤਿੰਨਾਂ ਸਵਾ ਤਿੰਨਾਂ ਸਾਲਾਂ ਦਾ ਕਿਤੇ ਲੋਕਾਂ ਮੂਹਰੇ ਹਿਸਾਬ ਰੱਖਦੇ ਤੇ ਡੈਮੋਕ੍ਰੇਸੀ ਦੇ ਵਿੱਚ ਆ ਜਿਹੜੀ ਡਰਾ ਵਾਲੀ ਰਾਜਨੀਤੀ ਆ, ਕਿਉਂਕਿ ਜੋ ਇੱਥੇ ਪੁਲਿਸ ਕਰ ਰਹੀ ਆ, ਜੋ ਉੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਰ ਰਹੀ ਆ, ਮੈਂ ਉਹਨਾਂ ਨੂੰ ਵੀ ਇੱਕ ਇਹ ਵਾਰਨ ਕਰਨਾ ਚਾਹੁੰਦਾ, ਅੰਪਾਇਰ ਦੇ ਤੌਰ ਤੇ ਕੰਮ ਕਰੋ। ਇੱਕ ਮੈਂ ਕਿਉਂਕਿ ਖੇਡਾਂ ਦੀ ਦੁਨੀਆ ਦੇ ਵਿੱਚੋਂ ਮੈਨੂੰ ਸੌਖਾ ਲੱਗਦਾ ਹੁੰਦਾ ਉਹਦੇ ਮਾਇਨੇ ਜਿਹੜੇ ਕੱਢਣੇ, ਵੀ ਇੱਕ ਅੰਪਾਇਰ ਦੇ ਤੌਰ ਤੇ ਕੰਮ ਕਰੋ। ਜੇ ਤੁਸੀਂ ਇੱਕ ਟੀਮ ਵਾਂਗ ਖੇਡਣ ਲੱਗ ਪਏ ਨਾ, ਤੇ ਉਹ ਸਾਡਾ ਨੁਕਸਾਨ ਸਮਾਜਿਕ ਤੌਰ ਤੇ, ਕਿਉਂਕਿ ਭਾਈਚਾਰਾ ਰਹਿਣ ਦਿਓ, ਕਿਉਂਕਿ ਪਰਸੋਂ ਨੂੰ ਇਲੈਕਸ਼ਨ ਖਤਮ ਹੋ ਜਾਣੀ ਆ। ਪਰਸੋਂ ਨੂੰ ਇਲੈਕਸ਼ਨ ਜਦੋਂ ਖਤਮ ਹੋ ਗਈ ਤਾਂ ਜੇ ਪੰਜਾਬ ਦਾ ਕੋਈ ਮੁੱਦਾ ਨਾ ਆਇਆ, ਮੈਂ ਤਾਂ ਰਾਦਰ ਕਿ ਤੁਹਾਨੂੰ ਵੀ ਕਹੂੰਗਾ, ਕਿਉਂਕਿ ਤੁਹਾਡੇ ਸਾਡੇ ਬੱਚੇ ਸਾਰਿਆਂ ਦੇ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣੇ ਉਦੋਂ ਇਹ ਵੀ ਲੋਕਾਂ ਨੇ ਕਹਿਣਾ ਕਿ ਪੋਲੀਟੀਸ਼ੀਅਨ ਕੌਣ ਸੀਗੇ, ਇਹ ਵੀ ਕਹਿਣਾ ਕਿ ਬਿਊਰੋਕਰੈਟ ਕੌਣ ਸੀ, ਇਹ ਵੀ ਕਹਿਣਾ ਕਿ ਜੁਡੀਸ਼ਰੀ ਕਿੱਥੇ ਕੁ ਖੜੀ ਸੀ, ਤੇ ਤੁਹਾਡਾ ਨਾਂ ਵੀ ਕਿਤੇ ਨਾ ਕਿਤੇ ਜ਼ਰੂਰ ਆਉਣਾ ਵੀ ਭਾਈ ਤੁਸੀਂ ਵੀ ਆਪਣਾ ਚੌਥੇ ਪਿੱਲਰ ਦਾ ਕੋਈ ਰੋਲ ਪਲੇ ਕੀਤਾ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਔਰ ਤੁਹਾਡੇ ਦੁਆਰਾ ਇਸ ਹਲਕੇ ਦੇ ਵੋਟਰਾਂ ਲਈ ਗੁਜ਼ਾਰਿਸ਼ ਹੈ ਕਿ ਜਿਹੜੀ ਓਪੋਜੀਸ਼ਨ ਹੈ, ਕਿਉਂਕਿ ਇਹਨਾਂ ਦੀ ਮਾਨਸਿਕਤਾ ਓਪੋਜੀਸ਼ਨ ਵਾਲੀ ਹੈ ਨਹੀਂ, ਕਿਉਂਕਿ ਇਹਨਾਂ ਦੀ ਜਿਹੜੀ ਓਪੋਜੀਸ਼ਨ ਲੀਡਰ ਆ ਉਹ ਇੱਥੇ ਕਹਿ ਕੇ ਚਲੇ ਗਈ ਕਿ ਹਾਂ ਵੀ ਇਹ ਤਾਂ ਓਪੋਜੀਸ਼ਨ ਦਾ ਕਿਤੇ ਕੰਮ ਨਹੀਂ ਹੁੰਦਾ। ਇਹਦਾ ਮਤਲਬ ਤੁਸੀਂ ਡੈਮੋਕ੍ਰੇਸੀ ਨੂੰ ਤਾਂ ਡੈਮੋਕ੍ਰੇਸੀ ਸਮਝਦੇ ਨਹੀਂ ਹੋ, ਕਿਉਂਕਿ ਮੋਦੀ ਜੀ ਦੀ ਵੀ ਮਾਨਸਿਕਤਾ ਇਹੀ ਆ ਤੇ ਕੇਜਰੀਵਾਲ ਦੀ ਵੀ ਮਾਨਸਿਕਤਾ ਇਹੀ ਆ ਵੀ ਜੇ ਤੁਸੀਂ ਸਾਡਾ ਐਮਐਲਏ ਜਿਤਾਓਗੇ ਤੇ ਕੰਮ ਹੋਊਗਾ, ਨਹੀਂ ਤਾਂ ਨਹੀਂ ਹੋਊਗਾ। ਇਸ ਕਰਕੇ ਪਿਛਲੇ 3.5 ਸਾਲਾਂ 'ਚ, 3.25 ਸਾਲਾਂ 'ਚ ਹੋ ਸਕਦਾ ਸਾਡੀ ਵੀ ਕਿਤੇ ਕਮਜ਼ੋਰੀ ਰਹੀ ਹੋਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਰਹੀ ਹੋਵੇ, ਪਰ ਯਾਰ ਓਪੋਜੀਸ਼ਨ ਨੂੰ ਤਕੜਾ ਕਰੋ ਤਾਂ ਕਿ ਆਉਣ ਵਾਲਾ ਸਵਾ ਸਾਲ, ਡੇਢ ਸਾਲ ਜਿਹੜਾ ਉਹ ਇਹਨਾਂ ਦੀਆਂ ਹੋਰ ਜਿਹੜੀਆਂ, ਕਿਉਂਕਿ ਅੱਜ ਤੱਕ ਜਿੰਨੀਆਂ ਇਹਨਾਂ ਨੇ ਆਫੀਸ਼ੀਅਲੀ ਕੋਈ ਵੀ ਜਿਹੜੀ ਪਲੈਨਿੰਗ ਕੀਤੀ ਆ, ਉਹ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਸਿਰੇ ਚੜੀ ਹੋਵੇ ਕੋਈ, ਕਿਉਂਕਿ ਪਿਛਲੇ ਪਾਸੇ ਥਾਟ ਪ੍ਰੋਸੈਸ ਹੀ ਕੋਈ ਨਹੀਂ ਹੁੰਦਾ। ਔਰ ਹੁਣ ਜਿਹੜਾ ਲਗਭਗ 50,000 ਏਕੜ ਦਾ ਜਿਹੜਾ ਇਹਨਾਂ ਨੇ ਲੈਂਡ ਪੂਲਿੰਗ ਸਕੀਮ ਦੇ ਵਿੱਚ ਉਹਨੂੰ ਇਕੱਠਾ ਕਰਕੇ ਤੇ ਉਹ ਲੁੱਟ ਜਿਹੜੀ ਮਚਾਉਣ ਵਾਲੀ ਗੱਲ ਕੀਤੀ ਆ, ਉਹ ਪੰਜਾਬ ਦਾ ਬਹੁਤ ਵੱਡਾ ਉਜਾੜਾ। ਉਹਦੇ ਲਈ ਸਾਨੂੰ ਸਾਰਿਆਂ ਨੂੰ ਸੰਘਰਸ਼ ਕਰਨ ਦੀ ਜ਼ਰੂਰਤ ਹੈ। ਔਰ ਮੈਂ ਭਗਵੰਤ ਮਾਨ ਨੂੰ ਖਾਸ ਕਰਕੇ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇੱਕ ਫੋਨ ਬੰਦ ਕਰਨਾ, ਇਹਨਾਂ ਨੇ ਚਲੇ ਜਾਣਾ। ਤੁਹਾਨੂੰ ਵੀ ਪਤਾ ਸਭ ਤੋਂ ਪਹਿਲਾਂ ਕੌਣ ਸੀ ਪਾਵਰ ਕੋਰੀਡੋਰ ਦੇ ਵਿੱਚ, ਇਹਨਾਂ ਦੇ ਸ਼ੁਰੂਆਤੀ ਜਦੋਂ ਆਮ ਆਦਮੀ ਪਾਰਟੀ ਆਈ ਆ ਤੇ ਇਹਨਾਂ ਦਾ ਕਿਹੜਾ ਸੀ ਉਹ ਜਿਹੜਾ ਚਲੇ ਗਿਆ ਮੁੜ ਕੇ? ਨਹੀਂ ਨਹੀਂ, ਰਾਘਵ ਚੱਢੇ ਤੋਂ ਵੀ ਪਹਿਲਾਂ ਤਾਂ, ਸੰਦੀਪ ਪਾਠਕ ਤੋਂ ਵੀ ਪਹਿਲਾਂ ਜਿਹੜੀ ਸ਼ੁਰੂਆਤ ਸੀ, ਸੰਜੇ ਸਿੰਘ ਤੇ ਦੁਰਗੇਸ਼ ਪਾਠਕ, ਉਹਦੇ ਤੋਂ ਬਾਅਦ ਫਿਰ ਰਾਘਵ ਚੱਢਾ ਜੀ ਆਏ। ਉਹ ਅੱਜ ਕੱਲ ਮੈਨੂੰ ਲੱਗਦਾ ਯੂਰਪ 'ਚ ਕਿਤੇ ਟੈਨਿਸ ਟੂਨਿਸ ਦੇਖਦੇ ਆ। ਉਹਦੇ ਤੋਂ ਬਾਅਦ ਸੰਦੀਪ ਪਾਠਕ, ਤੇ ਅੱਜ ਕੱਲ ਇਹਨਾਂ ਦੇ ਜਿਹੜੇ ਖਾਸ ਕਰਕੇ ਐਕਸ ਸੀਐਮ, ਜਿਹੜੇ ਐਕਸ ਆਫੀਸ਼ੀਓ ਸੀਐਮ ਦੇ ਤੌਰ ਤੇ ਕੰਮ ਕਰਦੇ ਆ, ਉਹ ਇੱਥੇ ਮੈਂ ਕੱਲ ਵੀ ਦੱਸਿਆ ਸੀ ਤੁਹਾਨੂੰ ਪਰਸੋਂ ਵੀ, ਇੱਥੇ ਐਸ ਸਰਕਟ ਹਾਊਸ ਦੇ ਵਿੱਚ 2 ਨੰਬਰ ਕਮਰੇ ਦੇ ਵਿੱਚ ਬੈਠੇ ਆ। ਇਹਨਾਂ ਨੇ ਤਾਂ ਫੋਨ ਕਰਕੇ ਬੰਦ ਚਲੇ ਜਾਣਾ, ਪਰ ਇਹਨਾਂ ਨੂੰ ਨਾ ਇਹਨਾਂ ਦੇ ਐਮਐਲਏਸ ਤੇ ਯਕੀਨ ਹੈ, ਨਾ ਬਿਊਰੋਕ੍ਰੇਸੀ ਤੇ ਯਕੀਨ ਹੈ। ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਤੇ ਵੀ ਬਹੁਤਾ ਯਕੀਨ ਨਹੀਂ ਹੈ। ਇਹ ਤਾਂ ਆਪਣਾ ਇੱਕ ਅੱਧਾ ਬੰਦਾ ਲਿਆ ਕੇ ਖੜਾ ਕਰਦੇ ਆ, ਥੋੜੀ ਦੇਰ ਬਾਅਦ ਉਹਨੂੰ ਵਿਡਰਾਅ ਕਰ ਲੈਂਦੇ ਆ। ਸੋ ਇਸ ਕਰਕੇ ਮੈਨੂੰ ਤੁਹਾਡੇ ਥਰੂ ਇਹ ਗੁਜ਼ਾਰਿਸ਼ ਹੈ ਕਿ ਆਪਾਂ ਕਿਉਂਕਿ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਉਸ ਸਿਸਟਮ ਨੂੰ ਖੜਾ ਕਰਨ ਲਈ, ਕਿਉਂਕਿ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਹੈ ਉਹ ਡਿਮੋਲਿਸ਼ ਕਰ ਦਿੱਤੀਆਂ। ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ, ਮੈਨੂੰ ਕੋਈ ਕੁਐਸਚਨ ਕਰ ਰਿਹਾ ਸੀ ਕਿ ਇਹ ਜਿਹੋ ਜਿਹੇ ਹਾਲਾਤ ਹੈ, ਇਹਦੇ ਵਿੱਚ ਸਿਸਟਮ ਦੇ ਉੱਤੋਂ ਲੋਕਾਂ ਦਾ ਭਰੋਸਾ ਉੱਠ ਗਿਆ, ਕਿਉਂਕਿ ਇਹਨਾਂ ਨੇ ਐਨਵਾਇਰਮੈਂਟ, ਸਰਕਾਰ ਜਦੋਂ ਬਣਦੀ ਆ ਉਦੋਂ ਉਹਨੂੰ ਇਹੋ ਜਿਹਾ ਐਨਵਾਇਰਮੈਂਟ ਕ੍ਰੀਏਟ ਕਰਨਾ ਹੁੰਦਾ ਜਿਹਦੇ ਵਿੱਚ ਲੋਕਾਂ ਦਾ ਭਰੋਸਾ ਰਵੇ, ਹਰ ਬੰਦੇ ਨਾਲ ਗੱਲ ਕੀਤੀ ਜਾਵੇ, ਡਿਕਟੇਟਰਸ਼ਿਪ ਜਿਹੜੀ ਆ ਉਹਨੂੰ ਕਿਤੇ ਨਾ ਕਿਤੇ ਦੂਰ ਕੀਤਾ ਜਾਵੇ। ਬਟ ਅਨਫੋਰਚੂਨੇਟਲੀ ਇਹ ਸਾਰਾ ਕੁਝ ਹੋ ਰਿਹਾ। ਤੇ ਇਹ ਮੈਂ ਤੁਹਾਨੂੰ ਜ਼ਰੂਰ ਗੁਜ਼ਾਰਿਸ਼ ਕਰ ਲਈ ਅੱਜ, ਕਿਉਂਕਿ ਮੇਰਾ ਮਨ ਸੀਗਾ ਕਿ ਤੁਹਾਡੇ ਨਾਲ ਰੂਬਰੂ ਹੋਵਾਂ ਔਰ ਉਹਦੇ ਲਈ ਮੈਂ ਤੁਹਾਨੂੰ ਇੱਕ ਅਪੀਲ ਵੀ ਕਰਾਂ ਕਿ ਆਪਾਂ ਸਾਰੇ ਆਪਣਾ ਫਰਜ਼ ਨਿਭਾਈਏ। ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਤੁਸੀਂ ਅਸੈਸ ਕਰੋ, ਤੁਸੀਂ ਆਪਣੀ ਜਿਹੜੀ ਇਨਪੁਟ ਦਿਓ ਤਾਂ ਕਿ ਸਿਸਟਮ ਦੇ ਵਿੱਚ ਆਪਾਂ ਫੋਰਥ ਪਿੱਲਰ ਦਾ ਜਿਹੜਾ ਉਹ ਕੰਮ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ ਗਿਆ, ਜਿਵੇਂ ਸੰਦੀਪ ਇੱਕ ਨਾਮ ਵੀ ਸਾਹਮਣੇ ਆਇਆ, ਕੀ ਪ੍ਰਤੀਕਿਰਿਆ ਹੈ ਕੋਈ ਤੁਹਾਡੀ?
ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ ਰਿਐਲਿਟੀ।
ਸਰ, ਬੀਜੇਪੀ ਕਹਿ ਰਹੀ ਹੈ ਵੀ ਸਾਡੇ ਵਰਕਰਾਂ ਤੇ ਲਗਾਤਾਰ ਰੇਡਸ ਹੋ ਰਹੀਆਂ ਨੇ, ਧੱਕੇਸ਼ਾਹੀ ਚੱਲ ਰਹੀ ਹੈ, ਸੋ ਫਿਲਹਾਲ ਕੋਈ ਕਾਂਗਰਸ ਦੇ ਵਰਕਰ ਨਾਲ ਕੋਈ ਇਦਾਂ ਦਾ ਹੋਇਆ ਪੁਲਿਸ?
ਸਾਡੇ ਤੇ 25 ਪਰਚੇ ਦਰਜ ਹੋਏ ਸੀਗੇ ਸਾਡੇ ਜਿਹੜੇ ਵਰਕਰਸ ਆ, ਤੇ ਉਹਦੇ ਵਿੱਚੋਂ ਮੇਰਾ ਖਿਆਲ 20 ਕੇ 22 ਤੇ ਬੇਲ ਹੋਈ ਆ। ਅਸਲੀ ਗੱਲ ਹੈ ਹਰ ਹੱਥ ਕੰਡਾ, ਹਰ ਡਿਪਾਰਟਮੈਂਟ ਔਰ ਖਾਸ ਕਰਕੇ ਪੁਲਿਸ ਡਿਪਾਰਟਮੈਂਟ, ਇਹ ਅੰਪਾਇਰ ਦੇ ਤੌਰ ਤੇ ਕੰਮ ਨਹੀਂ ਕਰ ਰਿਹਾ, ਇਹ ਉਸ ਪਾਰਟੀ ਦੇ ਇੱਕ ਵਲੰਟੀਅਰ ਦੇ ਤੌਰ ਤੇ ਜਿਹੜਾ ਉਹ ਕੰਮ ਕਰ ਰਿਹਾ।